ਚਲੋ, ਹਾਂਜੀ, ਧਰਮਪਾਲ ਜੀ, ਕੀ ਗੱਲ ਹੋਈ, ਕਿਸ ਤਰ੍ਹਾਂ ਇਹ ਅੱਗ ਲੱਗੀ?
ਉਹ ਅਸੀਂ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ। ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਉਹਨਾਂ ਵਿਚਾਰਿਆਂ ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਮਤਲਬ ਖਿੱਚ ਲਿਆ।
ਅਸੀਂ ਤੇ ਰੌਲਾ ਪਾਇਆ ਲੋਕਾਂ ਨੂੰ।
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਤੇ ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਸਾਨੂੰ ਲੋਕਾਂ ਨੇ ਦੱਸਿਆ ਬਾਹਰੋਂ।
ਸਾਨੂੰ ਲੋਕਾਂ ਨੇ ਦੱਸਿਆ ਜੀ।
ਤੇ ਕਿਹੜੇ ਲੋਕਾਂ ਨੇ, ਗੁਆਂਢ ਵਾਲਿਆਂ ਨੂੰ?
ਆ ਗਵਾਂਢੋਂ ਆਉਂਦੇ ਸੀ ਬਾ ਕੁੜੀਆਂ ਦੋ ਗਲੀ ਚੋਂ।
ਤੇ ਤੁਸੀਂ ਤਾਂ ਨੀਚੇ ਬੈਠੇ ਸੀ ਛੱਤ ਤੇ, ਫਿਰ ਜਦੋਂ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗ ਗਈ ਆ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੂਹੇ ਰਾਹ, ਉੱਤੋਂ ਦੀ ਧੂੰਆਂ ਬੂਹੇ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ, ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ। ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਦੇਹ ਤੇਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਸਭ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਸਾਰਾ ਕੁੜੀ ਦਾ ਕੱਪੜੇ ਪੇਟੀ ਭਰੀ ਦਾਜ ਹੀ ਕੁੜੀ ਦਾ ਭਲੇ ਦੇਣਾ ਸੀ ਵਿਚਾਰੀ ਦਾ, ਉਹ ਸਾਰਾ ਹੀ ਉਹ ਰਜਾਈਆਂ ਰਜੂਈਆਂ ਸੜ ਗਈਆਂ।
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ। ਕੁੜੀ ਦਾ ਦਾਜ ਹੀ, ਕੁੜੀ ਦਾ ਦਾਜ ਹੀ, ਪੱਖੇ ਹੀ ਦੋ, ਉਹ ਸਵਾਹ ਹੀ ਹੋ ਗਏ ਸਾਰੇ, ਨਵੇਂ ਹੀ ਪੱਖੇ ਸੀ।
ਕੱਪੜੇ ਸਾਡੇ ਪਾਉਣ ਵਾਲੇ ਕੁਰਸੀਆਂ ਹੀ ਮੇਰਾ।
ਹਾਂ, ਲੀੜਾ ਕੱਪੜਾ ਸਮਾਨ ਸਾਰਾ ਸਾਰਾ। ਹਾਂਜੀ, ਮੰਗ ਇਹੀ ਇਹੋ ਹੀ ਕਹਿੰਦੇ ਆ ਜੀ, ਸਰਕਾਰ ਸਾਡੀ ਕੋਈ ਮਦਦ ਕਰਦੇ, ਚਲੋ ਇਹੀ।
ਕੀ ਮੰਗ ਕਰਦੇ?
ਹਾਂ।
ਹਾਂਜੀ।
ਛਿੰਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਮੈਂ ਉੱਥੇ ਬਾਹਰ ਬੈਠੀ ਆ ਤੇ ਕਾਕਾ ਨਿੱਕਾ ਜਿਹਾ ਕਹਿੰਦਾ, ਨਾਨੀ ਮੈਨੂੰ ਚਾਹ ਬਣਾ ਦੇ। ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਹੀ, ਕਹਿੰਦਾ ਨਾਨੀ ਮੈਂ ਕੋਠੇ ਤੇ ਰੱਖਵਾਂ, ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼ ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ, ਹਾਏ। ਮੈਂ ਕਿਹਾ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵਾ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ, ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ ਆ ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ, ਸਾਡੇ ਆਹ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਉੱਥੇ ਹੀ ਸਾਰੇ ਭੁੱਜ ਗਏ ਵਿੱਚ ਹੀ।
ਕੁੜੀ ਦਾ ਦਾਜ।
ਜਿਹੜਾ ਦਾਜ ਵਾਲੇ ਕਿਹਦਾ, ਗੁੱਡੀ ਦਾ ਬਣਾਇਆ ਸੀ?
ਹਾਂਜੀ।
ਗੁੱਡੀ ਦਾ ਹੀ ਦਾਜ ਤੇ ਇੱਥੇ, ਹਾਂ ਵਿਆਹ ਉਹ ਕੁੜੀ ਦਾ ਤਾਂ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਵਿਆਹ ਕਦੋਂ ਸੀ? ਕਦੋਂ ਸੀ ਵਿਆਹ?
ਨਹੀਂ, ਵਿਆਹ ਪੇਟੀ ਫਤਿਹ ਨੇ ਖੜੀ ਸੀ।
ਵਿਆਹ ਦੇ ਵਾਸਤੇ ਤਾਂ ਕੱਪੜੇ ਪਏ ਕੁੜੀ ਦੇ, ਇੱਥੇ ਬਿਸਤਰੇ ਪਏ ਭਰਾਏ ਸੀ ਤੇ ਉਹ ਵੇਖੋ ਸਾਰੇ ਪਏ, ਉਹ ਸਾਰੇ ਸੜ ਗਏ ਜੀ।
ਕਿੰਨੇ ਕੁ ਪੈਸਿਆਂ ਦਾ ਲੱਗਦਾ ਤੁਹਾਨੂੰ ਵੀ ਇਹ ਨੁਕਸਾਨ ਹੋਇਆ?
ਸਾਡਾ 2-3 ਲੱਖ ਦਾ ਹੋ ਹੀ ਗਿਆ ਜੀ।
ਨਹੀਂ ਨਹੀਂ ਨਹੀਂ, ਕਹਿੰਦੇ ਆ ਜ਼ਰੂਰ ਆ ਮਹਿੰਗਾ ਹੁਣ ਕੀਤਾ। ਕਿੰਨੇ ਪੱਖੇ, ਦੋ ਪੱਖੇ ਸਾਡੇ ਆ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ। ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ ਮੁੰਡੇ ਦੇ ਵਿੱਚ।
ਪੇਟੀ 'ਚ ਵੀ?
ਪੇਟੀ ਜੀ, ਪੈਂਟ ਕੋਟ ਹਲੇ ਥੋੜੇ ਦਿਨ ਮੁੰਡੇ ਨੇ ਲਿਆਂਦਾ, ਉਹ ਵੀ ਭੁੱਜ ਗਿਆ। ਜਵਾਈ ਦੇ ਕੱਪੜੇ ਸੀ, ਬੈਗ ਭਰ ਭਰ ਰੱਖੇ, ਉਹ ਵੀ ਪਤਾ ਹੀ ਨਹੀਂ ਲੱਗਾ, ਸਾਰੇ ਅੱਗ ਲੱਗ ਗਈ, ਭੁੱਜ ਹੀ ਗਏ ਇੱਕਦਮ।
ਕੱਪੜੇ ਸਾਰੇ, ਪੇਟੀ ਵੀ ਸੜ ਗਈ।
ਪੇਟੀ ਵਿੱਚ ਹੀ ਬਾਹਰ ਰੱਖੇ ਬੜੇ ਕੱਪੜੇ ਤੇ ਤੋੜਿਆਂ 'ਚ ਪਾ ਪਾ ਕੇ ਰੱਖਿਆ। ਦਰੀਆਂ ਦੁਰੀਆਂ ਸੀ, ਉਹ ਸਾਡੀਆਂ ਚਰਚ ਦੀਆਂ ਹੀ ਬਣਾਈਆਂ, ਉਹ ਵੀ ਭੁੱਜ ਭੱਜ ਗਏ ਸਾਰਾ ਕੁਛ ਹੀ।